ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਲੂ ਤੇ ਪਾਲਕ ਦੀਆਂ ਦੋ ਰੈਸਪੀਜ਼ ਬਣਾਵਾਂਗੇ। ਜੇ ਤੁਸੀਂ ਇੱਕੋ ਤਰੀਕੇ ਨਾਲ ਪਾਲਕ ਦੇ ਪਕੌੜੇ ਖਾ ਖਾ ਅੱਕ ਚੁੱਕੇ ਹੋ ਤਾਂ ਤੁਸੀਂ ਇਸ ਨੂੰ ਇਸ ਤਰੀਕੇ ਨਾਲ ਟਰਾਈ ਕਰਕੇ ਦੇਖ ਸਕਦੇ ਹੋ। ਇਹ ਰੈਸਪੀ ਬਣਾਉਣ ਦੇ ਲਈ ਮੈਂ 7 ਉਬਲੇ ਹੋਏ ਮੀਡੀਅਮ ਸਾਈਜ਼ ਦੇ ਆਲੂ ਲਏ ਨੇ। ਮੀਡੀਅਮ ਸਾਈਜ਼ ਦੇ ਆਲੂ ਜਲਦੀ ਉਬਲ ਕੇ ਤਿਆਰ ਹੋ ਜਾਂਦੇ ਨੇ, ਇਸ ਦੇ ਲਈ ਮੈਂ ਮੀਡੀਅਮ ਸਾਈਜ਼ ਦੇ ਆਲੂ ਉਬਾਲੇ ਨੇ। ਆਲੂਆਂ ਨੂੰ ਛਿੱਲ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਆਲੂ ਦੀ ਤਾਂ ਜੀ ਹਰ ਰੈਸਪੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇੱਕ ਵਾਰ ਆਲੂ ਦੀ ਇਹ ਰੈਸਪੀ ਵੀ ਬਣਾ ਕੇ ਦੇਖਿਓ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੋਏਗੀ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ ਜੀ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ। ਇਸ ਤੋਂ ਪਹਿਲਾਂ ਅਸੀਂ ਆਲੂ ਦੀ ਸਬਜ਼ੀ, ਬ੍ਰੈਡ ਰੋਲ, ਕਈ ਹੋਰ ਤਰ੍ਹਾਂ ਦੇ ਹਲਵੇ ਦੀ ਵੀਡੀਓਜ਼ ਵੀ ਪਾ ਰੱਖੀ ਹੈ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ ਜੀ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੇ ਆਲੂਆਂ ਨੂੰ ਛਿੱਲ ਲਵਾਂਗੀ। ਹੁਣ ਮੈਂ ਸਾਰੇ ਉਬਲੇ ਹੋਏ ਆਲੂਆਂ ਨੂੰ ਛਿੱਲ ਲਿਆ ਹੈ। ਹੁਣ ਮੈਂ ਸਾਰੇ ਉਬਲੇ ਹੋਏ ਆਲੂਆਂ ਨੂੰ ਮੈਸ਼ ਕਰ ਲਵਾਂਗੀ। ਆਪਾਂ ਆਲੂਆਂ ਨੂੰ ਕੱਦੂਕਸ ਵੀ ਕਰ ਸਕਦੇ ਹਾਂ। ਇਸ ਤਰੀਕੇ ਨਾਲ ਆਲੂ ਪਾਲਕ ਦੇ ਬਹੁਤ ਟੇਸਟੀ ਪਕੌੜੇ ਬਣ ਕੇ ਤਿਆਰ ਹੋਣਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਆਲ ਕਰ ਦਿਓ ਜੀ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਮੈਂ ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੀ ਤਾਂ ਕਿ ਇਸ ਦੇ ਵਿੱਚ ਆਲੂਆਂ ਦੀ ਕੋਈ ਲੰਮਸ ਨਾ ਰਹੇ। ਆਪਾਂ ਇਸ ਨੂੰ ਆਲੂ ਮੈਸ਼ਰ ਨਾਲ ਵੀ ਮੈਸ਼ ਕਰ ਸਕਦੇ ਹਾਂ ਜਾਂ ਕੱਦੂਕਸ ਵੀ ਕਰ ਸਕਦੇ ਹਾਂ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ।
ਹੁਣ ਮੈਂ ਸਾਰੇ ਆਲੂਆਂ ਨੂੰ ਮੈਸ਼ ਕਰ ਲਿਆ ਹੈ। ਇਸ ਦੇ ਵਿੱਚ ਕੁਝ ਸਬਜ਼ੀਆਂ ਪਾਵਾਂਗੇ, ਜਿਵੇਂ ਬਰੀਕ ਕੱਟੀ ਹੋਈ ਗਾਜਰ ਪਾਵਾਂਗੇ ਇੱਕ, ਥੋੜ੍ਹੀ ਜਿਹੀ ਕੱਟੀ ਹੋਈ ਅਦਰਕ ਪਾਵਾਂਗੇ। ਆਪਾਂ ਇਸ ਦੇ ਵਿੱਚ ਅਦਰਕ ਲਸਣ ਦਾ ਪੇਸਟ ਵੀ ਪਾ ਸਕਦੇ ਹਾਂ। ਅੱਧੀ ਕੌਲੀ ਹਰੇ ਮਟਰ ਪਾਵਾਂਗੇ। ਇੱਕ ਸ਼ਿਮਲਾ ਮਿਰਚ ਪਾਵਾਂਗੇ ਇਸ ਤਰੀਕੇ ਦੀ ਕੱਟੀ ਹੋਈ। ਇੱਕ ਹਰੀ ਮਿਰਚ ਪਾਵਾਂਗੇ ਬਰੀਕ ਕੱਟੀ ਹੋਈ। ਇੱਕ ਪਿਆਜ਼ ਪਾਵਾਂਗੇ ਇਸ ਤਰੀਕੇ ਦਾ ਕੱਟਿਆ ਹੋਇਆ। ਆਪਾਂ ਇਸ ਦੇ ਵਿੱਚ ਮਨਪਸੰਦ ਅਨੁਸਾਰ ਕੋਈ ਵੀ ਹੋਰ ਸਬਜ਼ੀ ਐਡ ਕਰ ਸਕਦੇ ਹਾਂ। ਹਰਾ ਧਨੀਆ ਪਾਵਾਂਗੇ ਅੱਧੀ ਕੌਲੀ। ਮੈਂ ਇਸ ਦੇ ਵਿੱਚ ਫਰੈਸ਼ ਹਰੀਆਂ ਸਬਜ਼ੀਆਂ ਪਾਈਆਂ ਨੇ ਕੱਟ ਕੇ। ਹੁਣ ਇਸ ਨੂੰ ਇੱਕ ਵਾਰ ਮਿਕਸ ਕਰ ਲਵਾਂਗੇ। ਆਪਾਂ ਇਸ ਪਾਲਕ ਦੀ ਬਣੀ ਹੋਈ ਰੈਸਪੀ ਨੂੰ ਨਾਸ਼ਤੇ ਜਾਂ ਬ੍ਰੇਕਫਾਸਟ ਦੇ ਵਿੱਚ ਕਿਸੇ ਵੀ ਟਾਈਮ ਖਾ ਸਕਦੇ ਹਾਂ। ਇਹ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਨੇ ਜੀ ਤੇ ਬਹੁਤ ਹੈਲਦੀ ਪਕੌੜੇ ਨੇ। ਇਸ ਨੂੰ ਬਣਾਉਣ ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਹੈ ਜੀ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਵੀ ਇਸ ਰੈਸਪੀ ਨੂੰ ਇੱਕ ਵਾਰ ਟਰਾਈ ਕਰਕੇ ਦੇਖਿਓ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀ ਕਲਰਫੁਲ ਸਟਫਿੰਗ ਬਣ ਕੇ ਤਿਆਰ ਹੋ ਰਹੀ ਹੈ। ਇਸ ਤਰੀਕੇ ਦੇ ਬਣੇ ਹੋਏ ਪਕੌੜੇ ਸਭ ਨੂੰ ਬਹੁਤ ਪਸੰਦ ਆਉਣਗੇ। ਤੁਸੀਂ ਇੱਕ ਵਾਰ ਇਸ ਨੂੰ ਬਣਾ ਕੇ ਦੇਖਿਓ ਜੀ। ਇਹ ਪਕੌੜਿਆਂ ਨੂੰ ਬਣਾਉਣ ਦੇ ਲਈ ਆਪਾਂ ਨੂੰ ਕੋਈ ਪਾਲਕ ਨੂੰ ਕੱਟਣ ਦੀ ਵੀ ਜ਼ਰੂਰਤ ਨਹੀਂ ਹੈ ਜੀ। ਹੁਣ ਇਹ ਚੰਗੀ ਤਰ੍ਹਾਂ ਮਿਕਸ ਹੋ ਕੇ ਤਿਆਰ ਹੈ। ਹੁਣ ਮੈਂ ਸਾਰੀਆਂ ਸਬਜ਼ੀਆਂ ਤੇ ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਇੱਕ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ। ਬਾਕੀ ਜਿੰਨਾ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਮਿਰਚ ਉਸ ਹਿਸਾਬ ਨਾਲ ਪਾ ਸਕਦੇ ਹਾਂ। ਸਵਾਦ ਅਨੁਸਾਰ ਨਮਕ ਪਾਵਾਂਗੇ। ਇੱਕ ਚਮਚ ਜੀਰਾ ਪਾਊਡਰ ਪਾਵਾਂਗੇ। ਇੱਕ ਚਮਚ ਧਨੀਆ ਪਾਊਡਰ ਪਾਵਾਂਗੇ।
1 ਚਮਚ ਗਰਮ ਮਸਾਲਾ ਪਾਵਾਂਗੇ। ਅੱਧਾ ਛੋਟਾ ਚਮਚ ਕਾਲਾ ਨਮਕ ਪਾਵਾਂਗੇ। 1 ਛੋਟਾ ਚਮਚ ਚਾਟ ਮਸਾਲਾ ਪਾਵਾਂਗੇ। ਫਿਰ ਇਹ ਸਾਰੇ ਮਸਾਲੇ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਰੇ ਮਸਾਲਿਆਂ ਨੂੰ ਆਲੂਆਂ ਦੇ ਵਿੱਚ ਮਿਕਸ ਕਰ ਲਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਸਾਰੇ ਮਸਾਲੇ ਆਲੂ ਤੇ ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਪਕੌੜੇ ਬਣ ਕੇ ਤਿਆਰ ਹੁੰਦੇ ਨੇ ਜੀ ਤੇ ਇਹਨਾਂ ਨੂੰ ਬਣਾਉਣ ਤੇ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਹੁਣ ਮੈਂ ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਇੱਥੇ ਮੈਂ ਪਾਲਕ ਲਈ ਹੈ। ਪਾਲਕ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਸੀ। ਹੁਣ ਮੈਂ ਪਾਲਕ ਦੇ ਪੱਤਿਆਂ ਨੂੰ ਸਾਫ਼ ਕਰ ਲਵਾਂਗੀ ਤੇ ਇਸ ਦੇ ਵਿੱਚ ਆਲੂਆਂ ਦੀ ਸਟਫਿੰਗ ਰੱਖਾਂਗੇ। ਸਟਫਿੰਗ ਰੱਖ ਕੇ ਹਲਕਾ ਹਲਕਾ ਸੈੱਟ ਕਰ ਦੇਵਾਂਗੇ। ਅੱਜ ਮੈਂ ਪਾਲਕ ਦੇ ਪਕੌੜਿਆਂ ਨੂੰ ਦੋ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੀ। ਆਪਾਂ ਹਰ ਵਾਰ ਪਾਲਕ ਨੂੰ ਕੱਟ ਕੇ ਤਾਂ ਪਕੌੜੇ ਬਣਾਉਂਦੇ ਹੀ ਹਾਂ ਜੀ, ਪਰ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਪਾਲਕ ਦੇ ਪਕੌੜੇ ਬਣਾ ਕੇ ਦੇਖਿਓ, ਇਹ ਪਕੌੜੇ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੋਣਗੇ। ਸਟਫਿੰਗ ਨੂੰ ਸੈੱਟ ਕਰ ਲਵਾਂਗੇ, ਫਿਰ ਉੱਪਰ ਪਾਲਕ ਦਾ ਪੱਤਾ ਰੱਖਾਂਗੇ। ਇਸ ਤਰੀਕੇ ਨਾਲ ਮੈਂ ਪਾਲਕ ਦੇ ਪਕੌੜੇ ਨੂੰ ਤਿਆਰ ਕਰ ਲਵਾਂਗੀ। ਹੁਣ ਮੈਂ ਇੱਕ ਤਰੀਕੇ ਨਾਲ ਪਾਲਕ ਦੇ ਪਕੌੜੇ ਨੂੰ ਤਿਆਰ ਕਰ ਲਿਆ ਹੈ। ਹੁਣ ਦੂਸਰੇ ਤਰੀਕੇ ਦੇ ਵਿੱਚ ਵੀ ਆਪਾਂ ਪਾਲਕ ਦੇ ਪੱਤੇ ਉੱਪਰ ਸਟਫਿੰਗ ਰੱਖਾਂਗੇ ਤੇ ਰੋਲ ਕਰ ਦੇਵਾਂਗੇ ਪਾਲਕ ਦੇ ਪੱਤੇ ਨੂੰ।
ਇਸ ਤਰੀਕੇ ਨਾਲ ਮੈਂ ਸਾਰੇ ਹੀ ਪਾਲਕ ਦੇ ਪਕੌੜੇ ਤਿਆਰ ਕਰ ਲਵਾਂਗੀ। ਸਟਫਿੰਗ ਨੂੰ ਸੈੱਟ ਕਰ ਲਵਾਂਗੇ ਤਾਂ ਕਿ ਇਹ ਪੈਨ ਦੇ ਵਿੱਚ ਬਾਹਰ ਨਾ ਨਿਕਲੇ। ਹੁਣ ਮੈਂ ਇਸੇ ਤਰੀਕੇ ਨਾਲ ਹੀ ਦੂਸਰੇ ਪਾਲਕ ਦੇ ਪੱਤੇ ਉੱਪਰ ਵੀ ਸਟਫਿੰਗ ਰੱਖਾਂਗੀ। ਇਸ ਨੂੰ ਵੀ ਰੋਲ ਕਰ ਲਵਾਂਗੀ। ਤੇ ਇਸ ਤਰੀਕੇ ਨਾਲ ਸਾਰੀ ਸਟਫਿੰਗ ਨੂੰ ਸੈੱਟ ਕਰ ਲਵਾਂਗੇ। ਆਪਾਂ ਇਸ ਨੂੰ ਪਾਲਕ ਦੇ ਪੱਤੇ ਦੇ ਨਾਲ ਹੀ ਅਟੈਚ ਕਰ ਦੇਵਾਂਗੇ ਤੇ ਬਿਲਕੁਲ ਬਾਹਰ ਨਹੀਂ ਨਿਕਲੇਗੀ ਸਟਫਿੰਗ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੇ ਪਾਲਕ ਦੇ ਪਕੌੜਿਆਂ ਨੂੰ ਤਿਆਰ ਕਰ ਲਵਾਂਗੀ। ਹੁਣ ਮੈਂ ਸਾਰੇ ਪੱਤਿਆਂ ਦੇ ਵਿੱਚ ਸਟਫਿੰਗ ਭਰ ਲਈ ਹੈ। ਇਸ ਨੂੰ ਆਪਾਂ ਅਲੱਗ-ਅਲੱਗ ਤਰੀਕੇ ਨਾਲ ਤਿਆਰ ਕਰਾਂਗੇ। ਉਸ ਦੇ ਲਈ ਬਾਉਲ ਦੇ ਵਿੱਚ 3 ਚਮਚ ਅਰਾਰੋਟ ਦਾ ਆਟਾ ਲਵਾਂਗੇ। ਮੈਂ ਇੱਥੇ ਵੱਡੇ 3 ਚਮਚ ਭਰ ਕੇ ਅਰਾਰੋਟ ਦਾ ਆਟਾ ਲਿਆ ਹੈ। ਅੱਧਾ ਛੋਟਾ ਚਮਚ ਨਮਕ ਪਾਵਾਂਗੇ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਥੋੜ੍ਹਾ ਜਿਹਾ ਬੇਕਿੰਗ ਪਾਊਡਰ ਪਾਵਾਂਗੇ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਦੀ ਸਲਰੀ ਤਿਆਰ ਕਰ ਲਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਦੀ ਸਲਰੀ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਪਾਲਕ ਦੇ ਬਹੁਤ ਟੇਸਟੀ ਪਕੌੜੇ ਬਣ ਕੇ ਤਿਆਰ ਹੋਣਗੇ। ਤੁਸੀਂ ਇੱਕ ਵਾਰ ਇਸ ਨੂੰ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਤੁਸੀਂ ਇਸ ਨੂੰ ਇੱਕ ਵਾਰ ਬਣਾਓਗੇ ਤਾਂ ਇਸ ਨੂੰ ਵਾਰ-ਵਾਰ ਬਣਾਓਗੇ। ਇਕੱਠਾ ਪਾਣੀ ਨਹੀਂ ਪਾਵਾਂਗੇ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਦੀ ਇੱਕ ਸਲਰੀ ਤਿਆਰ ਕਰ ਲਵਾਂਗੇ। ਮੈਂ ਇੱਥੇ ਅਰਾਰੋਟ ਦਾ ਆਟਾ ਯੂਜ਼ ਕੀਤਾ ਹੈ ਜੀ, ਤੁਸੀਂ ਬੇਸਨ ਵੀ ਯੂਜ਼ ਕਰ ਸਕਦੇ ਹੋ ਸਲਰੀ ਬਣਾਉਣ ਦੇ ਲਈ।
ਸਲਰੀ ਨੂੰ ਆਪਾਂ ਜ਼ਿਆਦਾ ਪਤਲਾ ਨਹੀਂ ਰੱਖਾਂਗੇ ਜੀ, ਇਸ ਤਰੀਕੇ ਦਾ ਰੱਖਾਂਗੇ। ਹੁਣ ਇਸ ਦੇ ਵਿੱਚ ਪਾਲਕ ਦੇ ਰੋਲ ਨੂੰ ਡਿਪ ਕਰ ਲਵਾਂਗੇ ਤੇ ਫਰਾਈ ਕਰ ਲਵਾਂਗੇ। ਸਰ੍ਹੋਂ ਦੇ ਤੇਲ ਵਿੱਚ ਪਾਵਾਂਗੇ। ਹੁਣ ਮੈਂ ਇਸੇ ਤਰੀਕੇ ਨਾਲ ਹੀ ਪਾਲਕ ਦੇ ਦੋਵੇਂ ਤਰੀਕੇ ਦੇ ਪਕੌੜਿਆਂ ਨੂੰ ਸਲਰੀ ਦੇ ਵਿੱਚ ਡਿਪ ਕਰਕੇ ਤਿਆਰ ਕਰ ਲਵਾਂਗੀ। ਉਸ ਦੇ ਲਈ ਮੈਂ ਸਭ ਤੋਂ ਪਹਿਲਾਂ ਪਾਲਕ ਦੇ ਰੋਲਸ ਨੂੰ ਸਲਰੀ ਦੇ ਵਿੱਚ ਡਿਪ ਕਰਕੇ ਫਰਾਈ ਕਰ ਲਵਾਂਗੀ। ਹੁਣ ਇਸ ਤਰੀਕੇ ਨਾਲ ਪਾਲਕ ਦੇ ਬਹੁਤ ਟੇਸਟੀ ਪਕੌੜੇ ਬਣ ਕੇ ਤਿਆਰ ਹੋਣਗੇ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਮੈਂ ਇਸੇ ਤਰੀਕੇ ਨਾਲ ਹੀ ਦੂਸਰੇ ਪਾਲਕ ਦੇ ਪੱਤੇ ਵਾਲੇ ਪਕੌੜਿਆਂ ਨੂੰ ਵੀ ਫਰਾਈ ਕਰ ਲਵਾਂਗੀ। ਤੁਸੀਂ ਦੇਖ ਸਕਦੇ ਹੋ ਜੀ, ਇਸ ਵਿੱਚੋਂ ਬਿਲਕੁਲ ਵੀ ਸਟਫਿੰਗ ਬਾਹਰ ਨਹੀਂ ਨਿਕਲ ਰਹੀ ਹੈ। ਇਹ ਬਹੁਤ ਹੀ ਵਧੀਆ ਤਰੀਕੇ ਨਾਲ ਫਰਾਈ ਹੋ ਰਹੇ ਨੇ। ਇਸ ਤਰੀਕੇ ਨਾਲ ਸਾਈਡਾਂ ਚੇਂਜ ਕਰ ਦੇਵਾਂਗੇ ਤੇ ਫਰਾਈ ਕਰ ਲਵਾਂਗੇ। ਆਪਾਂ ਇਸ ਨੂੰ ਗੋਲਡਨ ਬਰਾਊਨ ਹੋਣ ਤੱਕ ਨਹੀਂ ਫਰਾਈ ਕਰਾਂਗੇ ਜੀ, ਕਿਉਂਕਿ ਫਿਰ ਪਾਲਕ ਦੇ ਪੱਤੇ ਜਲ ਜਾਣਗੇ ਤੇ ਫਿਰ ਟੇਸਟ ਵਧੀਆ ਨਹੀਂ ਆਏਗਾ ਪਕੌੜਿਆਂ ਦੇ ਵਿੱਚੋਂ। ਹੁਣ ਪਕੌੜੇ ਫਰਾਈ ਹੋ ਕੇ ਤਿਆਰ ਨੇ। ਇਸ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਹੁਣ ਇਸ ਤਰੀਕੇ ਨਾਲ ਆਪਣੇ ਪਾਲਕ ਰੋਲ ਪਕੌੜੇ ਬਣ ਕੇ ਤਿਆਰ ਨੇ। ਹੁਣ ਮੈਂ ਦੂਸਰੇ ਪਾਲਕ ਦੇ ਪੱਤਿਆਂ ਵਾਲੇ ਪਕੌੜਿਆਂ ਨੂੰ ਵੀ ਫਰਾਈ ਕਰ ਲਵਾਂਗੀ ਸਲਰੀ ਦੇ ਵਿੱਚ ਡਿਪ ਕਰਕੇ। ਹੁਣ ਮੈਂ ਸੇਮ ਉਸੇ ਤਰੀਕੇ ਨਾਲ ਹੀ ਉਸੇ ਸਲਰੀ ਦੇ ਵਿੱਚ ਡਿਪ ਕਰਕੇ ਇਹ ਵਾਲੇ ਪਕੌੜਿਆਂ ਨੂੰ ਵੀ ਫਰਾਈ ਕਰ ਲਵਾਂਗੀ। ਆਪਾਂ ਇਹ ਵਾਲੇ ਪਕੌੜਿਆਂ ਨੂੰ ਵੀ ਜ਼ਿਆਦਾ ਫਰਾਈ ਨਹੀਂ ਕਰਾਂਗੇ ਜੀ। ਤੁਸੀਂ ਦੇਖ ਸਕਦੇ ਹੋ ਮੈਂ ਇਹਨਾਂ ਨੂੰ ਕਿੰਨਾ ਹਿਲਾ ਰਹੀ ਹਾਂ ਤੇ ਇਹਨਾਂ ਦੀ ਸਟਫਿੰਗ ਬਿਲਕੁਲ ਵੀ ਬਾਹਰ ਨਹੀਂ ਨਿਕਲ ਰਹੀ। ਹੁਣ ਇਹ ਪਕੌੜੇ ਫਰਾਈ ਹੋ ਕੇ ਤਿਆਰ ਨੇ, ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਹੁਣ ਆਪਾਂ ਇਹ ਪਕੌੜਿਆਂ ਨੂੰ ਰੈੱਡ ਜਾਂ ਗ੍ਰੀਨ ਸੌਸ ਦੇ ਨਾਲ ਸਰਵ ਕਰਾਂਗੇ ਤੇ ਬਹੁਤ ਟੇਸਟੀ ਲੱਗਣਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।